ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ ਵਿਖੇ ਚੱਲ ਰਹੇ ਸਮਰ ਕੈਂਪ ਦਾ ਅੱਜ 6ਵਾਂ ਦਿਨ ਸੀ, ਜਿਸ ਸੰਬੰਧੀ ਗੱਲਬਾਤ ਕਰਦਿਆਂ ਪ੍ਰਿੰਸੀਪਲ ਡਾ.ਪੂਨਮ ਸ਼ਰਮਾ ਨੇ ਦੱਸਿਆ ਕਿ ਬੱਚੇ ਸਮਰ ਕੈਂਪ ਵਿੱਚ ਖੂਬ ਆਨੰਦ ਮਾਣ ਰਹੇ ਨੇ ਅਤੇ ਸਕੂਲ ਦੇ ਵਿੱਚ ਵੱਖ-ਵੱਖ ਤਰ੍ਹਾਂ ਦੀਆਂ ਐਕਟੀਵਿਟੀਆਂ ਵਿੱਚ ਹਿੱਸਾ ਲੈ ਰਹੇ ਨੇ। ਉਹਨਾਂ ਕਿਹਾ ਕਿ ਭਵਿੱਖ ਵਿੱਚ ਕੰਮ ਆਉਣ ਵਾਲੀਆਂ ਚੀਜ਼ਾਂ ਵੀ ਕਾਫੀ ਹੱਦ ਤੱਕ ਬੱਚੇ ਸਿੱਖ ਰਹੇ ਨੇ। ਬੱਚੇ ਮੋਬਾਈਲ ਤੋਂ ਦੂਰ ਹੋ ਕੇ ਸਮਰ ਕੈਂਪ ਦਾ ਹਿੱਸਾ ਬਣ ਕੇ ਕਾਫੀ ਖੁਸ਼ ਦਿਖਾਈ ਦੇ ਰਹੇ ਨੇ। ਬਾਕੀ ਆਓ ਜਾਣਦੇ ਹਾਂ ਪ੍ਰਿੰਸੀਪਲ ਡਾਕਟਰ ਪੂਨਮ ਸ਼ਰਮਾ ਦੇ ਵੱਲੋਂ ਕਿ ਉਹਨਾਂ ਸਮਰ ਕੈਂਪ ਦੇ ਬਾਰੇ ਕੀ ਕਿਹਾ।
Seerat Kaur.
School?
Sacred Heart Convent School, Samrala.
ਤੇ ਸਮਰ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਇੰਜੋਏ ਕਰਦੇ ਹਾਂ। ਇੱਥੇ toy making, calligraphy, dance and art and craft, painting ਕਰਵਾਉਂਦੇ ਨੇ ਅਤੇ ਬਹੁਤ ਫਨ ਹੁੰਦਾ, ਬਹੁਤ ਮਜ਼ਾ ਆਉਂਦਾ। ਅਤੇ ਡਾਂਸ ਦੇ ਵਿੱਚ ਕਲਾਸੀਕਲ ਡਾਂਸ, ਵੈਸਟਰਨ ਡਾਂਸ, ਭੰਗੜਾ ਦਾ ਇਹ ਵਾਲੇ ਡਾਂਸ ਕਰਵਾਉਂਦੇ ਆ ਐਂਡ ਸਵੀਮਿੰਗ ਸਰ ਬਹੁਤ ਵਧੀਆ ਟੀਚ ਕਰਦੇ ਨੇ।
ਇੰਜੋਏ ਕਰ ਰਹੇ ਹੋ summer camp?
Sir, yes.
Dhiman.
ਤੇ ਕਲਾਸ?
ਫਿਫਥ।
ਕੀ ਕਹਿਣਾ ਚਾਹੁੰਦੇ ਹੋ ਸਮਰ ਕੈਂਪ ਬਾਰੇ ਜਿਹੜਾ ਚੱਲ ਰਿਹਾ?
ਹਾਂਜੀ।
ਸਮਰ ਕੈਂਪ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸਮਰ ਕੈਂਪ ਬੜਾ ਅੱਛਾ ਹੈ। ਮੈਨੂੰ ਇੱਧਰ ਬਹੁਤ ਮਜ਼ਾ ਆਉਂਦਾ ਜਿੱਦਾਂ ਦੀ ਇਹ ਕਰਾਉਂਦੇ ਆ ਡਾਂਸ, ਸਕੇਟਿੰਗ, ਸਵਿਮਿੰਗ, ਐਥਲੈਟਿਕਸ, ਇੱਦਾਂ ਦੀ ਬਹੁਤ ਸਾਰੀ ਚੀਜ਼ਾਂ ਕਰਾਉਂਦੇ ਆ। ਨਾਲ ਇੱਧਰ ਫਨ ਵੀ ਬਹੁਤ ਆ।
ਇੰਜੋਏ ਕਰ ਰਹੇ ਹੋ ਪੂਰਾ?
ਹਾਂਜੀ।
ਠੀਕ।
ਹਾਂਜੀ, ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਅੰਮ੍ਰਿਤ ਕੌਰ ਹੈ। ਮੈਂ ਸੈਂਟੀਨਲ ਇੰਟਰਨੈਸ਼ਨਲ ਸਕੂਲ ਦੇ ਵਿੱਚ ਮਿਊਜ਼ਿਕ ਐਂਡ ਡਾਂਸ ਟੀਚਰ ਹਾਂ ਐਂਡ ਕਿੰਨੇ ਦਿਨਾਂ ਤੋਂ ਜਿਹੜਾ ਸਮਰ ਕੈਂਪ ਆਪਣੇ ਸਕੂਲ ਦੇ ਵਿੱਚ ਰੈਗੂਲਰ ਚੱਲ ਰਿਹਾ ਹੈ ਐਂਡ ਆਪਣੇ ਸਕੂਲ ਦੇ ਵਿੱਚ 15 ਜਿਹੜੇ ਸਕੂਲਸ ਦੇ ਬੱਚੇ ਨੇ, ਅਲੱਗ-ਅਲੱਗ ਸਕੂਲਸ ਤੋਂ ਆਪਣੇ ਕੋਲ 15 ਤੋਂ 16 ਬੱਚੇ ਨੇ ਜਿਹੜੇ ਆਊਟਸਾਈਡਰਸ ਨੇ, ਬਾਕੀ ਆਪਣੇ ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ ਦੇ ਬੱਚੇ ਨੇ, ਜਿਨ੍ਹਾਂ ਵਿੱਚ ਬੱਚਿਆਂ ਨੂੰ ਡਾਂਸ ਦੀਆਂ, ਟੋਏ ਮੇਕਿੰਗਸ ਦੀਆਂ ਕਾਫੀ ਐਕਟੀਵਿਟੀਜ਼ ਕਰਾਈਆਂ ਜਾਂਦੀਆਂ ਤਾਂ ਜੋ ਬੱਚਿਆਂ ਦਾ ਜਿਹੜਾ ਹੌਸਲਾ ਆ ਹੋਰ ਵਧੇ ਤੇ ਆਪਣੀ ਪਰਫਾਰਮੈਂਸ ਨੂੰ ਹੋਰ ਨਿਖਾਰ ਸਕਣ। ਸੋ ਤੁਸੀਂ ਵੀ ਸਾਰੇ ਜਣੇ ਆ ਕੇ ਆਪਣਾ ਸਮਰ ਕੈਂਪ ਦੇ ਵਿੱਚ ਪਾਰਟਿਸਿਪੇਟ ਕਰ ਸਕਦੇ ਹੋ। Thank you so much.
Ma'am, ਗੱਲ ਕਰੀਏ ਡਾਂਸ ਸਿਖਾ ਰਹੇ ਹੋ?
ਹਾਂਜੀ।
ਕੀ ਕੀ ਇਹਦੇ ਵਿੱਚ ਸਿਖਾ ਰਹੇ ਹੋ?
ਸਰ, ਡਾਂਸ ਦੇ ਵਿੱਚ ਆਪਾਂ ਅਲੱਗ-ਅਲੱਗ ਤਰ੍ਹਾਂ ਦੀ ਐਕਟੀਵਿਟੀਜ਼ ਕਰਾ ਰਹੇ ਹਾਂ। ਇਹਨਾਂ ਨੂੰ ਵੈਸਟਰਨ ਡਾਂਸ ਕਰਵਾ ਰਹੇ ਹਾਂ, ਭੰਗੜਾ ਕਰਵਾ ਰਹੇ ਹਾਂ, ਹਿਪ ਹੋਪ ਕਰਵਾ ਰਹੇ ਹਾਂ, ਕਪਲ ਡਾਂਸ ਕਰਵਾ ਰਹੇ ਹਾਂ, ਅਲੱਗ-ਅਲੱਗ ਤਰ੍ਹਾਂ ਦਾ ਕਲਾਸੀਕਲ ਡਾਂਸ ਆ, ਉਹ ਵੀ ਕਰਵਾਇਆ ਜਾ ਰਿਹਾ ਸਰ।
ਮੈਂ ਲਵੀ ਢਿੱਲੋਂ, ਤਾਈਕਵਾਂਡੋ ਕੋਚ, ਸਮਰਾਲਾ। ਅੱਜ ਸਾਡੇ ਇੱਥੇ ਸੈਂਟੀਨਲ ਸਕੂਲ ਦੇ ਵਿੱਚ ਇੱਕ ਸਮਰ ਕੈਂਪ ਜਿਹੜਾ ਆਰਗੇਨਾਈਜ਼ ਕੀਤਾ ਗਿਆ, ਉਹਦੇ ਵਿੱਚ ਮੈਨੂੰ ਵੀ ਸਾਡੇ ਡਾਇਰੈਕਟਰ ਸਾਹਿਬ ਨੇ ਔਰ ਪ੍ਰਿੰਸੀਪਲ ਮੈਮ ਨੇ ਇਸ ਸਮਰ ਕੈਂਪ ਦੇ ਵਿੱਚ ਬੱਚਿਆਂ ਨੂੰ ਤਾਈਕਵਾਂਡੋ ਟ੍ਰੇਨਿੰਗ ਦੇਣ ਦੀ ਜੋ ਡਿਊਟੀ ਲਗਾਈ ਸੀ, ਮੈਂ ਉਸ ਨੂੰ ਨਿਭਾਉਣ ਲਈ ਇੱਥੇ ਪਹੁੰਚਿਆ ਹਾਂ। ਸੋ ਮੇਰੀ ਸਭ ਤੋਂ ਪਹਿਲਾਂ ਤਾਂ ਮਤਲਬ ਮੈਂ ਇਹ ਕਹਿਣਾ ਚਾਹੂੰਗਾ ਕਿ ਸਕੂਲ, ਜੋ ਸਕੂਲਸ ਹੁੰਦੇ ਨੇ, ਉਹੀ ਬੱਚਿਆਂ ਨੂੰ ਟ੍ਰੇਨਡ ਕਰਦੇ ਨੇ। ਉੱਥੋਂ ਹੀ ਸਾਡੀ ਜਿਹੜੀ ਹੈ ਨਰਸਰੀ ਤਿਆਰ ਹੁੰਦੀ ਹੈ, ਨਰਸਰੀ ਤੋਂ ਫਿਰ ਉਹ ਵੱਡੇ ਪਲੇਅਰ ਪੈਦਾ ਹੁੰਦੇ ਨੇ। ਔਰ ਇਸ ਸਕੂਲ ਦਾ ਉਪਰਾਲਾ ਹੈ ਕਿ ਇਹਨਾਂ ਨੇ ਤਾਈਕਵਾਂਡੋ ਗੇਮ ਦੀ ਜੋ ਨਰਸਰੀ ਇੱਥੇ ਬਣਾਉਣ ਦਾ ਇੱਕ ਫੈਸਲਾ ਲਿਆ ਔਰ ਸਮਰ ਕੈਂਪ ਦੇ ਵਿੱਚ ਇਸ ਗੇਮ ਨੂੰ ਇਨਕਲੂਡ ਕੀਤਾ।
ਅੱਜ ਇਹ ਗੇਮ ਸਾਡੇ ਇੱਥੇ 6 ਦਿਨ ਹੋ ਗਏ ਸਮਰ ਕੈਂਪ ਨੂੰ ਚੱਲਦੇ, ਜਿਹਦੇ ਵਿੱਚ ਸਕੂਲ ਦੇ ਬੱਚੇ ਔਰ ਅਦਰ ਸਕੂਲਾਂ ਦੇ ਬੱਚੇ ਵੀ ਇੱਥੇ ਆ ਕੇ ਪਾਰਟਿਸਿਪੇਟ ਕਰ ਰਹੇ ਨੇ ਔਰ ਇਹ ਕੈਂਪ ਬਹੁਤ ਅੱਛਾ ਚੱਲ ਰਿਹਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬੱਚੇ ਬਹੁਤ ਜ਼ਿਆਦਾ ਇੰਟਰਸਟ ਲੈ ਰਹੇ ਨੇ। ਜੋ ਵੀ ਬੱਚਿਆਂ ਨੇ ਆਪਣੇ ਨਾਮ ਲਿਖਵਾਏ ਸੀ ਤਾਈਕਵਾਂਡੋ ਸਪੋਰਟਸ ਦੇ ਵਿੱਚ, ਤੁਸੀਂ ਦੇਖ ਰਹੇ ਹੋ ਵੀ ਇਹ ਸਾਡਾ 6th ਡੇ ਹੈ। 6th ਡੇ ਦੇ ਵਿੱਚ ਬੱਚੇ ਫਾਈਟ ਪੋਜੀਸ਼ਨ ਦੇ ਵਿੱਚ ਵੀ ਪਹੁੰਚ ਚੁੱਕੇ ਨੇ, ਆਪਸ ਦੇ ਵਿੱਚ ਫਾਈਟ ਕਰਨ ਦੀ ਟ੍ਰੇਨਿੰਗ ਲੈ ਰਹੇ ਨੇ। ਔਰ ਮੈਂ ਇਹਨਾਂ ਦੇ ਮਾਪਿਆਂ ਨੂੰ ਵੀ ਵਧਾਈ ਦੇਵਾਂਗਾ ਕਿ ਉਹਨਾਂ ਨੇ ਬੱਚਿਆਂ ਦੇ ਵਾਸਤੇ ਗੇਮ ਚੁਣੀ, ਗਰਲਸ ਵਾਸਤੇ, ਬॉयਜ਼ ਵਾਸਤੇ। ਜਿੱਥੇ ਸੈਲਫ ਡਿਫੈਂਸ ਲਈ ਇਹ ਗੇਮ ਬਹੁਤ ਅੱਛੀ ਹੈ, ਉੱਥੇ ਫਿਜ਼ੀਕਲੀ ਫਿਟਨੈਸ ਲਈ ਵੀ ਇਹ ਗੇਮ ਬਹੁਤ ਅੱਛੀ ਹੈ। ਬੱਚਿਆਂ ਨੂੰ ਫੁੱਲ ਬਾਡੀ ਐਕਸਰਸਾਈਜ਼ ਹੁੰਦੀ ਹੈ, ਬੱਚਿਆਂ ਦੀ ਹਾਈਟ ਇਨਕਰੀਜ਼ ਕਰਦੀ ਹੈ, ਫੈਟੀ ਜੋ ਸਾਡੇ ਬੱਚੇ ਨੇ ਉਹਨਾਂ ਦੇ ਉੱਤੇ ਬਹੁਤ ਇਫੈਕਟਿਵ ਹੈ, ਬੱਚਿਆਂ ਨੂੰ ਤੰਦਰੁਸਤ ਕਰਦੀ ਹੈ, ਚੁਸਤ ਕਰਦੀ ਹੈ। ਸੋ ਮੇਰੀ ਸਭ ਨੂੰ ਇਹ ਰਿਕੁਐਸਟ ਹੈ ਕਿ ਤੁਸੀਂ ਇਸ ਤਰ੍ਹਾਂ ਦੀ ਗੇਮਾਂ ਦੇ ਵਿੱਚ ਬੱਚਿਆਂ ਨੂੰ ਜ਼ਰੂਰ ਪਾਰਟਿਸਿਪੇਟ ਕਰਾਓ, ਜਿਹਦੇ ਨਾਲ ਫਿਜ਼ੀਕਲੀ ਫਿਟਨੈਸ ਵੀ ਹੋਵੇ, ਆਤਮ ਵਿਸ਼ਵਾਸ ਵੀ ਵਧੇ ਤੇ ਬੱਚੇ ਫਿਜ਼ੀਕਲੀ ਫਿਟ ਵੀ ਰਹਿਣ।
ਜੀ ਮੈਮ।
ਸਤਿ ਸ਼੍ਰੀ ਅਕਾਲ। ਮੈਂ ਡਾ.ਪੂਨਮ ਸ਼ਰਮਾ, ਪ੍ਰਿੰਸੀਪਲ, ਸੈਂਟੀਨਲ ਇੰਟਰਨੈਸ਼ਨਲ ਸਕੂਲ ਸਮਰਾਲਾ। ਮੈਂ ਸਭ ਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਸਕੂਲ ਦੇ ਵਿੱਚ ਸਮਰ ਕੈਂਪ ਚੱਲ ਰਿਹਾ ਹੈਗਾ ਔਰ ਇਸ ਸਮਰ ਕੈਂਪ ਨੂੰ ਬੱਚੇ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਨੇ। ਅੱਜ ਕੈਂਪ ਦਾ 6ਵਾਂ ਦਿਨ ਹੈਗਾ ਔਰ ਅੱਜ ਨਿਰਜਲਾ ਇਕਾਦਸ਼ੀ ਵੀ ਹੈ ਔਰ ਨਿਰਜਲਾ ਇਕਾਦਸ਼ੀ ਵਾਲੇ ਦਿਨ ਬੱਚਿਆਂ ਨੇ ਤੇ ਟੀਚਰਸ ਨੇ ਮਿਲ ਕੇ ਅੱਜ ਸਕੂਲ ਦੇ ਵਿੱਚ ਛਬੀਲ ਵੀ ਲਗਾਈ ਹੈਗੀ ਹੈ। ਤੇ ਇਸ ਕੈਂਪ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਜੋ ਵੀ ਸਾਡੇ ਕਲਚਰ ਦੇ ਵਿੱਚ, ਸਾਡੇ ਟ੍ਰੈਡੀਸ਼ਨ ਦੇ ਵਿੱਚ ਚੀਜ਼ਾਂ ਆਉਂਦੀਆਂ ਹੈਗੀਆਂ, ਅਸੀਂ ਉਹਨਾਂ ਦੇ ਬਾਰੇ ਵੀ ਉਹਨਾਂ ਨੂੰ ਅਵੇਅਰ ਕਰ ਰਹੇ ਹੈਗੇ ਹਾਂ ਤੇ ਉਸ ਦੇ ਨਾਲ ਬੱਚਿਆਂ ਨੂੰ ਜੋੜ ਰਹੇ ਹਾਂ। ਔਰ ਬੱਚੇ ਕੈਂਪ ਦੇ ਵਿੱਚ ਹਰ ਇੱਕ ਐਕਟੀਵਿਟੀ ਨੂੰ ਪੂਰੇ ਦਿਲ ਨਾਲ ਇੰਜੋਏ ਕਰ ਰਹੇ ਨੇ। ਮੈਂ ਹੁਣੇ ਹੀ ਸਵਿਮਿੰਗ ਪੂਲ ਤੋਂ ਵਾਪਸ ਆਈ ਹਾਂ ਐਂਡ ਮੈਂ ਦੇਖਿਆ ਉੱਥੇ ਬੱਚੇ ਪੂਲ ਦੇ ਵਿੱਚ ਸਵਿਮਿੰਗ ਨੂੰ ਬਹੁਤ ਜ਼ਿਆਦਾ ਇੰਜੋਏ ਕਰ ਰਹੇ ਆ ਔਰ ਜਿਹਦੇ ਵਿੱਚ ਮੈਂ ਦੇਖ ਕੇ ਹੈਰਾਨ ਹੋ ਗਈ, ਛੋਟੇ ਛੋਟੇ ਬੱਚੇ ਹੈਗੇ ਆ ਜਿਨ੍ਹਾਂ ਨੇ ਸਵਿਮਿੰਗ ਨੂੰ ਪੂਰੀ ਪ੍ਰੈਕਟਿਸ ਲੈ ਕੇ ਆ ਰਹੇ ਹੈਗੇ ਆ ਔਰ ਕਈ ਬੱਚਿਆਂ ਨੇ ਤਾਂ ਸਵਿਮਿੰਗ ਥੋੜੇ ਜਿਹੇ ਦਿਨਾਂ ਦੇ ਵਿੱਚ ਸਿੱਖ ਵੀ ਲਈ ਹੈਗੀ ਹੈ। ਔਰ ਜਦੋਂ ਮੈਂ ਉਹਨਾਂ ਨੂੰ ਉਹਨਾਂ ਦੀ ਸਵਿਮਿੰਗ ਵਾਲੀਆਂ ਟਾਸਕ ਦੇਖਦੀ ਪਈ ਸੀਗੀ, ਉਹਨਾਂ ਦੀਆਂ ਆਰਮਸ, ਉਹਨਾਂ ਦੀਆਂ legs movement, that was really, means that was surprising me. ਇਹ ਹੈਰਾਨੀ ਹੋ ਰਹੀ ਸੀਗੀ ਮੈਨੂੰ ਕਿ ਆ ਛੋਟੇ ਛੋਟੇ ਬੱਚੇ, ਸਾਰੇ ਬੱਚਿਆਂ ਨੂੰ ਸਵਿਮਿੰਗ ਸਿੱਖ ਲਈ ਹੈ। ਇਹ ਸਾਰਾ ਸਾਡੇ ਕੋਚ ਦੀ ਬਦੌਲਤ ਹੈ, ਕਿਉਂਕਿ ਕੋਚ ਪੂਰੀ ਮਿਹਨਤ ਕਰਦਾ ਪਿਆ। ਉਹਨਾਂ ਨੂੰ ਇਹ ਹੈਗਾ ਕਿ ਜੇ ਸਾਡੇ ਕੋਲ ਬੱਚੇ 10 ਦਿਨਾਂ ਲਈ ਸਮਰ ਕੈਂਪ ਦੇ ਵਿੱਚ ਆ ਰਹੇ ਨੇ ਤਾਂ ਅਸੀਂ ਉਹਨਾਂ ਨੂੰ ਸਵਿਮਿੰਗ ਦੇ ਲਈ ਤਿਆਰ ਕਰ ਦਈਏ। ਇਸ ਤੋਂ ਇਲਾਵਾ ਟੋਏ ਮੇਕਿੰਗ ਨੂੰ ਲੈ ਕੇ, ਐਥਲੈਟਿਕਸ ਨੂੰ ਲੈ ਕੇ, ਪੇਂਟਿੰਗ ਨੂੰ ਲੈ ਕੇ ਜਦੋਂ ਮੈਂ ਸਾਰਾ ਦੇਖਿਆ ਤਾਂ ਸਾਰੇ ਬੱਚੇ ਬੜੇ ਹੀ ਦਿਲ ਨਾਲ ਜੋ ਜੋ ਟੀਚਰ ਇੰਸਟਰਕਸ਼ਨਸ ਦੇ ਰਹੇ ਨੇ, ਜਿਵੇਂ ਜਿਵੇਂ ਟੀਚਰਸ ਉਹਨਾਂ ਨੂੰ ਗਾਈਡ ਕਰ ਰਹੇ ਨੇ, ਬੱਚੇ ਉਵੇਂ ਹੀ ਕਰ ਰਹੇ ਨੇ। ਉਹ ਡਾਂਸ ਦੇ ਵਿੱਚ ਮੈਂ ਦੇਖਿਆ ਬੱਚਿਆਂ ਨੇ ਡਾਂਸ ਸੌਂਗਸ ਤੇ ਕੀਤਾ ਹੈਗਾ, ਉਹ ਸਿੱਖਦੇ ਪਏ ਆ। ਬੱਚੇ ਤਬਲਾ ਤੇ ਮਿਊਜ਼ਿਕ ਸਿੱਖਦੇ ਪਏ ਹੈਗੇ ਆ। ਔਰ ਬੜੀ ਹੈਰਾਨੀ ਦੀ ਗੱਲ ਹੈਗੀ ਹੈ ਕਿ ਇੰਨੀ ਜਲਦੀ ਪਿਕ ਪਿਕ ਕਰ ਰਹੇ ਨੇ, ਕਿਉਂਕਿ ਇਹੀ ਪੇਰੈਂਟਸ ਦੇ ਅੱਗੇ ਵੀ ਮੇਰੀ ਇਹੀ ਗੱਲ ਹੈਗੀ ਹੈ ਕਿ ਇਹ ਉਹ ਬੱਚੇ ਨੇ ਜਿਨ੍ਹਾਂ ਨੂੰ ਅਸੀਂ ਕਿਸੇ ਵੀ ਐਕਟੀਵਿਟੀ ਦੇ ਨਾਲ ਜੋੜ ਦਈਏ ਤਾਂ ਉਸ ਨੂੰ ਇਹ ਪੂਰਾ ਦਿਲ ਦੇ ਨਾਲ ਕਰਨਗੇ, ਔਰ ਜੇ ਅਸੀਂ ਇਹਨਾਂ ਨੂੰ ਉਸ ਐਕਟੀਵਿਟੀ ਨਾਲ ਜੋੜੀਏ ਜਿਸ ਐਕਟੀਵਿਟੀ 'ਚ ਇਹਨਾਂ ਦਾ ਇੰਟਰਸਟ ਹੈਗਾ, ਤਾਂ ਉਹਦੇ ਵਿੱਚ ਤਾਂ ਇਹ ਸੋਨੇ ਤੇ ਸੁਹਾਗਾ ਹੋ ਜਾਏਗਾ। ਔਰ ਇਹ ਚੀਜ਼ਾਂ ਅਸੀਂ ਆਬਜ਼ਰਵ ਕਰ ਰਹੇ ਹਾਂ, ਦੇਖ ਰਹੇ ਹੈਗੇ ਹਾਂ ਤੇ ਬਹੁਤ ਵਧੀਆ ਲੱਗਦਾ ਪਿਆ ਹੈਗਾ। ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਸੀਨੀਅਰ ਬੱਚੇ ਆ, ਉਹਨਾਂ ਦੀਆਂ 10 ਦਿਨਾਂ ਦੀਆਂ ਕੋਰਸ ਕਵਰਿੰਗ ਕਲਾਸਿਸ ਲੱਗ ਰਹੀਆਂ ਨੇ। ਇਹ ਬਹੁਤ ਵਧੀਆ ਰਿਹਾ ਹੈਗਾ ਤੇ ਹੁਣ ਨਾਲ ਕਲਾਸਾਂ ਵੀ ਲੱਗਦੀਆਂ ਪਈਆਂ ਹੈਗੀਆਂ ਤੇ ਕਲਾਸਾਂ ਦੇ ਨਾਲ ਨਾਲ ਜਿਹੜਾ ਸਮਰ ਕੈਂਪ ਹੈ, ਉਹ 10 ਤਰੀਕ ਤੱਕ ਕੰਟੀਨਿਊ ਰਹੇਗਾ। ਧੰਨਵਾਦ।